ਸਾਈਬਰ ਠੱਗਾਂ ਵੱਲੋਂ ਸਰਹਿੰਦ ਵਿਖੇ ਰਹਿ ਰਹੇ ਰਣਵੀਰ ਸਿੰਘ ਨੇ ਦੱਸਿਆ ਕਿ ਬੀਤੀ ਚੌਦਾਂ ਨਵੰਬਰ ਨੂੰ ਵਟਸਐਪ ਨੰਬਰ ਰਾਹੀਂ ਇੱਕ ਕਾਲ ਆਉਂਦੀ ਹੈ, ਜਿਸ ਦੀ ਡੀਪੀ ਵਿੱਚ ਪੁਲਿਸ ਅਫਸਰ ਦੀ ਵਰਦੀ ਵਿੱਚ ਇੱਕ ਫੋਟੋ ਲੱਗੀ ਹੋਈ ਸੀ। ਉਹਨਾਂ ਨੂੰ ਕਿਹਾ ਗਿਆ ਕਿ ਜੋ ਤੁਹਾਡਾ ਲੜਕਾ ਵਿਦੇਸ਼ ਵਿੱਚ ਹੈ, ਉਸ ਨੂੰ ਕਿਸੇ ਕੇਸ ਵਿੱਚ ਫੜ ਲਿਆ ਗਿਆ ਹੈ। ਤੁਹਾਡੇ ਬੇਟੇ ਨੂੰ ਸਹੀ ਸਲਾਮਤ ਛੱਡਣ ਲਈ ਸਾਨੂੰ ਪੰਜ ਲੱਖ ਰੁਪਏ ਦੀ ਲੋੜ ਹੈ। ਉਹਨਾਂ ਦੇ ਕਹਿਣ ਤੇ ਅਸੀਂ ਪੰਜ ਲੱਖ ਰੁਪਏ ਟ੍ਰਾਂਸਫਰ ਕਰ ਦਿੱਤੇ, ਪਰੰਤੂ ਉਕਤ ਵਿਅਕਤੀਆਂ ਵੱਲੋਂ ਉਹਨਾਂ ਦੇ ਪੁੱਤਰ ਨਾਲ ਕੋਈ ਵੀ ਗੱਲ ਨਾ ਕਰਵਾਈ ਗਈ। ਜਦੋਂ ਉਹਨਾਂ ਨੇ ਆਪਣੇ ਪੁੱਤਰ ਨੂੰ ਫੋਨ ਕੀਤਾ ਤਾਂ ਉਸ ਨੇ ਕਿਹਾ ਕਿ ਉਹ ਬਿਲਕੁਲ ਠੀਕ ਹੈ, ਜਿਸ ਤੋਂ ਉਹਨਾਂ ਨੂੰ ਪਤਾ ਚੱਲਿਆ ਕਿ ਉਹ ਸਾਈਬਰ ਠੱਗੀ ਦਾ ਸ਼ਿਕਾਰ ਹੋ ਗਏ ਹਨ। ਡੀਐਸਪੀ ਹਰਤੇਜ ਸਿੰਘ ਨੇ ਦੱਸਿਆ ਕਿ ਰਣਵੀਰ ਸਿੰਘ ਦੇ ਬਿਆਨਾਂ ਤੇ ਥਾਣਾ ਸਾਈਬਰ ਕ੍ਰਾਈਮ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੇ ਅਣਪਛਾਤੇ ਵਿਰੁੱਧ ਮੁਕੱਦਮਾ ਦਰਜ ਕਰਕੇ ਮਾਮਲੇ ਦੀ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ।
ਜਿਹੜਾ ਦਰਜ ਕੀਤਾ।
ਸਾਡੇ ਕੋਲ ਰਣਬੀਰ ਸਿੰਘ ਨਾਮ ਦੇ ਵਿਅਕਤੀ ਆਏ, ਜੋ ਸਰਹੰਦ ਦੇ ਰਹਿਣ ਵਾਲੇ ਨੇ। ਉਹਨਾਂ ਕੋਲ ਇੱਕ ਕਾਲ ਆਈ, WhatsApp ਕਾਲ ਆਈ ਤੇ ਜਿਹਦੇ 'ਚ ਉਹਨਾਂ ਨੇ ਪੁਲਿਸ ਨੂੰ ਇੰਪਰਸਨੇਟ ਕੀਤਾ ਹੋਇਆ ਸੀ। ਪੁਲਿਸ ਦੀ ਤਸਵੀਰ ਸੀ ਉਹਨਾਂ ਦੀ, ਪੁਲਿਸ ਦੀ ਯੂਨੀਫਾਰਮ ਚ ਲਾਈ ਹੋਈ, ਤੇ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡਾ ਬੇਟਾ ਬਾਹਰ ਰਹਿੰਦਾ ਹੈ, ਕੈਨੇਡਾ ਰਹਿੰਦਾ ਹੈ? ਤੇ ਉਹਨਾਂ ਨੇ ਇਹਦੇ ਵ- ਜਵਾਬ 'ਚ ਕਿਹਾ, ਹਾਂ, ਮੇਰਾ ਬੇਟਾ ਕੈਨੇਡਾ ਰਹਿੰਦਾ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਝੂਠੀ ਕਹਾਣੀ ਬਣਾਈ ਕਿ ਤੁਹਾਡੇ ਬੇਟੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਜੇ ਤੁਸੀਂ ਉਹਨੂੰ ਛੁਡਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਆਹ ਪੈਸੇ ਪਵਾਉਣੇ ਪੈਣੇ। ਤਾਂ ਉਹ ਉਹਨਾਂ ਨੂੰ ਡਰਾ ਕੇ ਥੋੜਾ ਜਿਹਾ ਉਹਨਾਂ ਨੂੰ ਘਬਰ ਉਹ ਘਬਰਾਹਟ ਚ ਆ ਗਏ ਤੇ ਉਹਨਾਂ ਨੇ ਪੈਸੇ ਟ੍ਰਾਂਸਫਰ ਕਰਤੇ। ਤਿੰਨ ਬਾਰ-ਬਾਰ ਵੱਖ-ਵੱਖ ਟਾਈਮਸ 'ਚ ਉਹਨਾਂ ਨੇ ਅਮਾਉਂਟ ਪੇਮੈਂਟ ਕੀਤੀ, ਦੋ ਅਕਾਊਂਟਾਂ 'ਚ ਪੇਮੈਂਟ ਹੋਈ ਹੈ ਤੇ ਟੋਟਲ ਪੰਜ ਲੱਖ ਰੁਪਏ ਉਹਨਾਂ ਦੇ ਉਹਨਾਂ ਨੇ ਟ੍ਰਾਂਜੈਕਸ਼ਨ ਹੋਈ ਹੈ। ਤੇ ਇਸ ਕੰਪਲੇਂਟ ਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਹੈ ਤੇ ਐਫ ਆਈ ਆਰ ਨੰਬਰ ਨੌਂ ਤੇ ਸਾਈਬਰ ਪੁਲਿਸ ਸਟੇਸ਼ਨ ਫਤਿਹਗੜ੍ਹ ਸਾਹਿਬ ਆਪਾਂ ਇਹ ਪਰਚਾ ਦਰਜ ਕੀਤਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।